ਹਾਂਜੀ, ਸਵਾਗਤ ਆ ਦੋਸਤੋ ਤੁਹਾਡੇ ਆਪਣੇ YouTube channel ਤੇ Facebook page News Raj farm ਵਿੱਚ। ਸੋ ਅੱਜ ਆਪਾਂ ਦੋਸਤੋ ਮਾਝੇ ਦੀ ਧਰਤੀ ਤੇ ਪਹੁੰਚੇ ਸੀਗੇ ਬਾਈ ਰਣਜੀਤ ਦੇ ਘਰੇ, ਤੇ ਪਿੰਡ ਹੈਗਾ ਦੋਸਤੋ ਪੂਲਾ, ਤੇ ਭਿੱਖੀਵਿੰਡ ਤੋਂ ਜਿਹੜੀ ਇਹਦੀ ਮੰਨ ਲਓ ਦੂਰੀ ਆ ਸਿਰਫ 2 ਤੋਂ 3 ਕਿਲੋਮੀਟਰ ਦੇ ਵਿੱਚ ਆ, ਤੇ ਬਿਲਕੁਲ ਘਰੇਲੂ ਪਰਿਵਾਰ ਦੇ ਕੋਲੇ ਅੱਜ ਆਪਾਂ ਵੀਡੀਓ ਕਰਨ ਪਹੁੰਚੇ ਆ। ਤੇ ਬਾਈ ਦੇ ਜਿਹੜੇ ਪਸ਼ੂ ਰੱਖੇ ਆ ਦੋਸਤੋ, ਮੈਂ ਤੁਹਾਨੂੰ ਪਹਿਲਾਂ ਦਿਖਾ ਦਾਂ, ਬੜੇ ਸ਼ੌਂਕ ਨਾਲ ਰੱਖੀਆਂ ਹੋਈਆਂ ਝੋਟੀਆਂ ਤੇ ਰਿਕਾਰਡ ਵਾਲੀਆਂ ਦੋਸਤੋ, ਬਹੁਤ ਵਧੀਆ ਬੁੱਲ ਆ ਜਿਹੜੇ ਜਿਨ੍ਹਾਂ ਦੀਆਂ ਇਹ ਧੀਆਂ ਆ। ਸੋ ਆਹ ਝੋਟੀ ਮੇਰੇ ਹਿਸਾਬ ਨਾਲ ਹਰਿਆਣੇ ਵਾਲੀਆਂ ਝੋਟੀਆਂ ਨੂੰ ਵੀ ਮਾਤ ਪਾਉਂਦੀ ਆ, ਬਿਲਕੁਲ ਜੈਡ ਬਲੈਕ ਆ ਤੇ ਬਹੁਤ ਹੀ ਵਧੀਆ ਬਾਈ ਆਪਣੇ ਫਾਰਮ ਤੇ ਕੰਮ ਕਰਦਾ ਆ ਰਿਹਾ। ਤੇ ਇੱਧਰ ਜਿਹੜੇ ਇਹਨਾਂ ਦੇ ਬੱਚੇ ਆ ਦੋਸਤੋ, ਤੁਹਾਨੂੰ ਮੈਂ ਉਹ ਵੀ ਇੱਕ ਵਾਰੀ ਨਿਗਾਹ ਮਰਾ ਦਿੰਦਾ। ਦੇਖੋ ਰਿਜ਼ਲਟ ਜਿਹੜਾ ਤੁਹਾਡੇ ਸਾਹਮਣੇ ਆ ਚੰਗੇ ਸੀਮਨ ਦਾ, ਤੇ ਆਮ ਬੰਦਾ ਦੁੱਧ ਤੋਂ ਪਰਹੇਜ਼ ਕਰ ਜਾਂਦਾ ਤੇ ਸਾਹਮਣੇ ਤੁਸੀਂ ਦੇਖ ਸਕਦੇ ਆ ਜਿਹੜੀ ਅੱਧੀ ਖੁਰਲੀ ਤੇ ਫੀਡ ਨਾਲ ਭਰੀ ਪਈ ਆ। ਸੋ ਇਦਾਂ ਹੀ ਸ਼ੌਂਕ ਨਾਲ ਹੀ ਦੋਸਤੋ ਜਾਨਵਰ ਤਿਆਰ ਹੁੰਦੇ ਆ। ਤੇ ਆਓ ਹੁਣ ਆਪਾਂ ਬਾਈ ਜੀ ਹੁਣਾਂ ਨਾਲ ਕਰਦੇ ਆ ਗੱਲਬਾਤ, ਤੇ ਐਡਰੈਸ ਤੁਹਾਨੂੰ ਮੈਂ ਵੀ ਦੱਸਤਾ, ਬਾਈ ਜੀ ਹੁਣਾਂ ਤੋਂ ਵੀ ਪੁੱਛ ਲਾਂਗੇ। ਤੇ ਬਾਕੀ ਦੋਸਤੋ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ ਹੈਗਾ ਗਾ, ਘਰੇਲੂ ਪਸ਼ੂ ਆ। ਤੇ ਬਾਕੀ ਜੇ ਕਿਸੇ ਹੋਰ ਵੀ ਸੱਜਣ ਵੀਰ ਨੇ ਆਪਣੇ ਤੋਂ ਵੀਡੀਓ ਬਣਵਾਉਣੀ ਹੋਵੇ ਤਾਂ ਆਪਣੇ ਨਾਲ ਵੀ ਸੰਪਰਕ ਕਰ ਸਕਦੇ ਆ। ਬਾਕੀ ਬਾਈ ਦਾ ਜਿਹੜਾ ਨੰਬਰ ਆਪਾਂ ਡਿਸਪਲੇ ਤੇ ਚਲਾਵਾਂਗੇ। ਸੋ ਆ ਜਾਓ ਬਾਈ ਜੀ ਸਾਹਮਣੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਕੀ ਹਾਲ ਚਾਲ ਆ?
ਬਹੁਤ ਵਧੀਆ ਵੀਰ, ਤੁਸੀਂ ਸੁਣਾਓ ਜੀ?
ਵੱਡੇ ਵੀਰ ਆਪਣਾ ਨਾਮ ਕੀ ਆ?
ਰਣਜੀਤ ਸਿੰਘ ਜੀ।
ਅੱਛਾ, ਰਣਜੀਤ ਸਿੰਘ।
ਹਾਂਜੀ।
ਤੇ ਪਿੰਡ ਜੀ?
ਪਿੰਡ ਆਪਣਾ ਪੂਹਲਾ, ਸ਼ਹੀਦ ਭਾਈ ਤਾਰੂ ਸਿੰਘ ਵਾਲਾ।
ਪੂਹਲਾ, ਸ਼ਹੀਦ ਭਾਈ ਤਾਰੂ ਸਿੰਘ ਵਾਲਾ।
ਹਾਂਜੀ।
ਤੇ ਬਾਈ ਜੀ ਇਹ ਕਿੰਨੇ ਕਿਲੋਮੀਟਰ ਦੂਰ ਆ ਜਿਹੜਾ ਮੰਨ ਲਓ ਭਿੱਖੀਵਿੰਡ ਤੋਂ?
ਭਿੱਖੀਵਿੰਡ ਤੋਂ ਇਹ ਹੈਗਾ ਜੀ 2.5 ਤੋਂ 3 ਕਿਲੋਮੀਟਰ ਦੂਰ ਹੋਊਗਾ।
ਠੀਕ ਆ।
ਹਾਂਜੀ।
ਇਹ ਜ਼ਿਲ੍ਹਾ ਕਿਹੜਾ ਲੱਗਦਾ ਆਪਾਂ ਨੂੰ?
ਜ਼ਿਲ੍ਹਾ ਆਪਾਂ ਨੂੰ ਤਰਨਤਾਰਨ, ਤਹਿਸੀਲ ਪੱਟੀ।
ਠੀਕ ਆ ਜੀ।
ਹਾਂਜੀ।
ਤੇ ਅੱਜ ਵੱਡੇ ਵੀਰ ਜਿਹੜੇ ਆਪਾਂ ਪਸ਼ੂ ਸੇਲ ਕੀਤੇ ਆ, ਇਹਨਾਂ ਦੇ ਵਿੱਚ ਕਿਹੜੇ ਕਿਹੜੇ ਨਗ ਆਪਾਂ ਮੰਨ ਲਓ ਸੇਲ ਕਰਨੇ ਆ?
ਹਾਂਜੀ। ਇਹਨਾਂ ਦੇ ਵਿੱਚ ਜੀ ਇੱਕ ਆਹ ਗਾਂ ਹੈ ਤੇ
ਅੱਛਾ ਜੀ, ਠੀਕ ਆ।
ਇੱਕ ਇੱਧਰ ਆਪਣੀ ਆਹ ਮੱਝ ਆ।
ਅੱਛਾ ਜੀ, ਠੀਕ ਆ।
ਹਾਂਜੀ।
ਤੇ ਆਪਾਂ ਪਹਿਲਾਂ ਭਾਜੀ ਇੱਧਰ ਗਾਂ ਤੋਂ ਜੇ ਸ਼ੁਰੂਆਤ ਕਰੀਏ ਤੇ ਗਾਂ ਜਿਹੜੀ ਆ ਇਹ ਕਿੰਨਵੇਂ ਸੂਏ ਆ?
ਗਾਂ ਵੀਰੇ ਸੂਇਆਂ ਦਾ ਕਹਿਣ ਨੂੰ ਤੇ ਮੈਂ ਜੋ ਕੋਈ ਮਰਜ਼ੀ ਕਹੀ ਜਾਵਾਂ, ਮੈਂ ਗਾਂ ਲਿਆਂਦੀ ਸੀ।
ਅੱਛਾ ਜੀ। ਅੱਛਾ, ਲੈ ਕੇ ਆਂਦੀ ਸੀ ਤੁਸੀਂ।
ਹਾਂਜੀ।
ਠੀਕ ਆ ਜੀ। ਕਿੰਨੇ?
ਤੇ ਲਿਆਂਦੀ ਸੀ, ਇਹ ਸੂਈ ਸੀ ਆਪਣੇ ਘਰ ਆ ਕੇ, ਤੇ ਮੈਂ ਉਦੋਂ ਗੱਭਣ ਲੈ ਕੇ ਆਇਆ ਸੀ, ਤੇ ਘਰ ਦੇ ਦੁੱਧ ਵਾਸਤੇ ਉਦੋਂ ਦੁੱਧ ਨਹੀਂ ਸੀ ਹੈਗਾ।
ਅੱਛਾ ਜੀ, ਠੀਕ ਆ ਜੀ। ਠੀਕ ਆ ਜੀ।
ਤੇ ਇਸ ਟਾਈਮ 'ਤੇ ਇਹ ਆ ਕਿ ਮੈਨੂੰ ਕੁਛ ਰੁਝੇਵਾਂ, ਕੁਛ ਟਾਈਮ ਵਾਸਤੇ ਕਿਤੇ ਜਾਣਾ ਪੈਣਾ ਹੈ, ਤੇ ਬੱਚਾ ਮੇਰਾ ਸਟੱਡੀ ਕਰਦਾ ਪਿਆ, ਉਹਦੇ ਕੋਲ ਟਾਈਮ ਨਹੀਂ ਗਾ, ਤਾਂ ਕਰਕੇ ਸੋਚਿਆ ਵੀ ਦੋ ਪਸ਼ੂ ਘਟਾ ਦਿੰਦੇ ਹਾਂ।
ਠੀਕ ਆ ਜੀ। ਠੀਕ ਆ ਜੀ। ਠੀਕ। ਮੰਨ ਲਓ ਇਹ ਕਿੰਨੇ ਸੂਏ ਆਪਣੇ ਘਰੇ ਸੂ ਪਈ ਆ?
ਆਪਣੇ ਕੋਲ ਇਹੋ ਸੂਆ ਹੀ ਸੂਈ ਹੈ।
ਅੱਛਾ, ਇਹੋ ਸੂਆ ਸੂਈ ਆ।
ਹਾਂਜੀ, ਇਹੋ ਸੂਆ ਹੀ ਸੂਈ।
ਠੀਕ ਆ। ਤੇ ਬਾਕੀ ਦੂਸਰਾ ਨਹੀਂ ਇਹਦਾ ਜਿਹੜਾ ਆਪਾਂ ਦਰਸ਼ਕਾਂ ਨੂੰ ਦੁੱਧ ਬਾਅਦ ਦੱਸੀਏ ਵੀ ਕਿੰਨਾ ਦੁੱਧ ਇਸ ਟਾਈਮ ਤਿਆਰ ਆ।
ਦੁੱਧ ਵੀਰੇ ਪਹਿਲਾਂ ਤੇ ਇਹਦੇ ਥੱਲੇ ਚੋਂਦੇ ਰਹੇ ਹਾਂ ਆਪਾਂ ਕੋਈ 18 ਤੋਂ 20 ਲੀਟਰ, ਤੇ ਇਸ ਟਾਈਮ ਤੋਂ 14 ਤੋਂ 15 ਲੀਟਰ ਜਿਹੜਾ ਬਿਲਕੁਲ ਤਿਆਰ ਆ।
ਅੱਛਾ ਜੀ। ਅੱਛਾ ਜੀ,
ਜਿੱਦਾਂ ਮਰਜ਼ੀ ਕੋਈ ਲੀਟਰਾਂ ਦੇ ਵਿੱਚ 2 ਟਾਈਮ ਚੋਵੇ, 4 ਟਾਈਮ ਚੋਵੇ, ਕੋਈ ਨਿੰਦ ਵਿਚਾਰ ਨਹੀਂ।
ਠੀਕ ਆ ਜੀ।
ਹਾਂਜੀ।
ਤੇ ਇਹਦੇ ਸੂਏ ਨੂੰ ਕਿੰਨੇ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਇਹਨੂੰ ਵੀਰੇ 3 ਕੁ ਮਹੀਨੇ ਦੇ ਕਰੀਬ ਆ।
3 ਮਹੀਨੇ ਦੇ ਕਰੀਬ ਆ।
ਹਾਂਜੀ।
ਤੇ ਇਹਦਾ ਆਪਾਂ ਥੋੜ੍ਹਾ ਜਿਹਾ ਗੇੜਾ ਕਢਾ ਦਈਏ ਬਾਈ ਜੀ ਤੋਰ ਕੇ ਹੈ।
ਹਾਂ ਹਾਂ, ਕਢਾਉਣਾ
ਸੋ ਦੋਸਤੋ, ਬਾਈ ਦੇ ਦੱਸਣ ਮੁਤਾਬਕ 3 ਮਹੀਨੇ ਦੇ ਜਿਹੜਾ ਨੇੜੇ ਦਾ ਸੂਆ ਹੋ ਚੁੱਕਾ ਵਾ। ਸੋ ਤੁਸੀਂ ਦੇਖ ਸਕਦੇ ਆ, ਬਿਲਕੁਲ ਜਿਹੜੀ ਗੱਲ ਘਰੇਲੂ ਪਰਿਵਾਰ ਦੀ, ਇਹ ਮੰਨ ਲਓ ਫੈਮਿਲੀ ਦੇ ਨਾਰਮਲ ਪਸ਼ੂ ਰੱਖੇ ਹੋਏ ਘਰੇ, ਤੇ ਗੱਲ ਬਿਲਕੁਲ ਜੈਨੂਅਨ ਕੀਤੀ ਗਈ ਆ, ਉਹ ਨਹੀਂ ਕਿ ਵੱਧ ਘੱਟ ਕੋਈ ਉਤਰਾਅ ਚੜ੍ਹਾਅ ਵਾਲੀ ਨਹੀਂ ਗੱਲ ਕੀਤੀ ਗਈ। ਤੇ ਬਾਕੀ ਮੋੜ ਲਿਓ ਬਾਈ ਜੀ। ਸੋ ਤੁਸੀਂ ਦੇਖ ਸਕਦੇ ਆ। ਤੇ ਬਾਈ ਜੀ, ਜਿਹੜਾ ਇੱਕ ਪਾਸਿਓਂ ਥੋੜਾ ਜਿਹਾ ਇਹ ਸਾਈਡ ਤੋਂ ਥਣ ਚੱਕਣ ਡਈ ਆ, ਕਿਵੇਂ ਧਾਰਾਂ ਉਹਦੇ ਚ ਪੂਰੀਆਂ ਜਾਂ ਘੱਟ ਆਉਂਦੀਆਂ ਜੀ?
ਨਹੀਂ ਵੀਰੇ, ਉਹਦੇ ਵਿੱਚ ਧਾਰਾਂ ਘੱਟ ਨੇ।
ਅੱਛਾ ਜੀ, ਮੰਨ ਲਓ ਕਿੰਨਾ ਕੁ ਥਣ ਘੱਟ ਆ ਵੀਰੇ?
ਹਾਂਜੀ, ਇਹਦੇ ਵਿੱਚ ਜਿਹੜੀ ਬਹਿਣੀ ਵਾਲੀਆਂ, ਇਹਦੇ ਵਿੱਚੋਂ ਤਕਰੀਬਨ ਪਰਿਵਾਰ ਹੀ ਚੋਂਦਾ ਡੰਗਰ, ਗਾਂ ਨੂੰ ਜ਼ਿਆਦਾਤਰ ਉਹ ਚੋਂਦੇ ਆ, ਤੇ ਉਹਦੇ ਵਿੱਚੋਂ ਦੱਸਦੇ ਸੀ ਤਕਰੀਬਨ ਕੋਈ 40-45 ਧਾਰਾਂ ਘੱਟ ਹੋਣਗੀਆਂ।
ਅੱਛਾ ਜੀ, ਅੱਛਾ ਜੀ। ਠੀਕ, ਮੰਨ ਲਓ ਕੋਈ ਕਹਿਣ ਤੋਂ ਭਾਵ ਕੋਈ ਪਾਈਆ ਅੱਧਾ ਕਿਲੋ ਤੋਂ ਅੱਧਾ ਕੁ ਕਿਲੋ, ਹਾਂਜੀ, ਅੱਧਾ ਕਿਲੋ ਦੇ ਕਰੀਬ ਦੋਸਤੋ ਜਿਹੜਾ ਇੱਧਰਲੇ ਪਾਸੇ ਬਹਿਣੀ ਵਾਲਾ ਥਣ ਤੁਸੀਂ ਦੇਖ ਸਕਦੇ ਆ, ਥਣ ਥੋੜਾ ਜਿਹਾ ਉੱਚਾ ਵਾ, ਕਿਉਂਕਿ ਮੇਰੀ ਇਹ ਸੋਚ ਕੇ ਹੁਣ ਮੈਂ ਬਿਲਕੁਲ ਗਾਂ ਦੇ ਕੋਲੇ ਆ, ਤੁਸੀਂ ਸੋਸ਼ਲ ਮੀਡੀਆ ਨੈਟਵਰਕ ਤੇ ਇਹਨੂੰ ਗਾਂ ਨੂੰ ਦੇਖ ਕੇ ਖਰੀਦਣਾ, ਤੇ ਇਸ ਕਰਕੇ ਬਾਈ ਤੋਂ ਆਪਾਂ ਗੱਲ ਸਾਰੀ ਪੁੱਛ ਲਈ ਆ।
ਹਾਂਜੀ, ਅੱਧਾ ਕਿਲੋ ਦੇ ਕਰੀਬ ਘੱਟ ਹੋਊਗਾ ਆ। ਬਾਕੀ ਠੰਡੀ ਆ ਵੀਰੇ, ਬਿਲਕੁਲ ਠੰਡੀ ਸੀਲ ਆ, ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ ਚੋ ਆ।
ਅੱਛਾ, ਮਾੜੀ ਜੀ ਧਾਰਾ ਬਾਈ ਮਾਰ ਕੇ ਮਾਰੀ ਹਾਂ ਥੱਲੇ ਚਾਰ ਚਾਰ ਮਾੜੀ। ਸੋ ਠੀਕ ਆ, ਠੀਕ ਆ।
ਤੇ ਇਹ ਕਿਸੇ ਵਪਾਰੀ ਕੋਲ ਹੁੰਦੀ ਤੇ ਇਹਦੇ ਆ ਪੈਰ ਪੂਰ ਜੇ ਬਣੇ ਹੋਣੇ ਸੀ, ਤੇ ਹੁਣ ਆਪਣਾ ਘਰ ਦਾ ਕੰਮ ਆ, ਤੇ ਆਪਣੇ ਕੋਲ ਨਾ ਤੇ ਉਹਨਾਂ ਕੋਈ 15 ਦਾ ਨੰਬਰ ਹੀ ਆ ਤੇ ਨਾ ਆਪਾਂ ਬਣਵਾਏ ਆ।
ਅੱਛਾ, ਚਲੋ ਉਹ ਤਾਂ ਠੀਕ ਆ, ਠੀਕ ਆ, ਠੀਕ ਆ ਵੀਰੇ। ਸੋ ਦੋਸਤੋ, ਧਾਰਾਂ ਤੁਹਾਨੂੰ ਮਰਾ ਕੇ ਤਾਂ ਚੈੱਕ ਕਰਾਤੇ ਆ, ਥਣ ਬਿਲਕੁਲ ਵਧੀਆ ਧਾਰ ਪੈਂਦੀ ਆ ਥਣਾਂ ਚੋਂ। ਜਿਹੜਾ ਬਹਿਣੀ ਵਾਲੇ ਪਾਸੇ ਵਾਲਾ ਉਹਦੇ ਵਿੱਚ ਕੋਈ ਅੱਧਾ ਕੁ ਲੀਟਰ ਦਾ ਬਾਈ ਦੇ ਦੱਸਣ ਮੁਤਾਬਕ ਫਰਕ ਆ। ਦੁੱਧ 15 ਕਿਲੋ ਤਿਆਰ ਆ ਵੱਡੇ ਵੀਰੇ?
ਹਾਂਜੀ, 15 ਜਿੱਦਾਂ ਮਰਜ਼ੀ ਕੋਈ ਚੋਕ ਲਵੇ।
15 ਕਿਲੋ ਦੋਸਤੋ ਤੁਸੀਂ ਬਾਈ ਦੇ ਘਰੇ ਰਹਿ ਕੇ ਆਪਦੀ ਪੂਰੀ ਨਿਰਖ ਪਰਖ ਕਰਕੇ ਚੋ ਕੇ ਲਿਜਾ ਸਕਦੇ ਆ, ਬਾਈ ਦੀ ਗਾਰੰਟੀ ਹੈਗੀ ਆ। ਤੇ ਵੱਡੇ ਵੀਰੇ, ਇਹਦੀ ਜਿਹੜੀ ਡਿਮਾਂਡ ਆਪਾਂ ਕੀ ਕਰਦੇ ਆ?
ਡਿਮਾਂਡ ਇਹਦੀ ਵੀਰੇ ਕਰਨ ਨੂੰ ਤੇ ਜੋ ਆਪਾਂ ਮਰਜ਼ੀ ਕਰੀ ਜਾਈਏ, ਤੇ ਇਸ ਟਾਈਮ ਤੇ ਆਪਾਂ ਇਹ ਦੇ ਦਾਂਗੇ 45,000 ਰੁਪਈਆ ਰੇਟ ਕਰਦੇ ਇਹਦਾ।
ਹਾਂਜੀ, ਅੱਛਾ, 45,000 ਚੋਂ ਬਾਈ ਜੀ ਮਾਣ ਤਾਣ ਕਿੰਨਾ ਕੁ ਹੋ ਜਾਊਗਾ ਜੀ?
ਆਹ ਮਾਨਤਾਨ ਵੀਰੇ, ਮਾਨਤਾਨ ਹੀ ਹੋਣਾ ਜੇ ਕੋਈ ਬਹੁਤਾ ਆਖੇ ਕਿ ਐਵੇਂ ਫੋਨ ਕਰੀ ਜਾਵੇ, ਕਿਉਂ ਆਮ ਬੰਦੇ ਹੁੰਦੇ ਆ ਜੀ, ਫੋਨ ਕਰਤਾ ਜੀ ਮੇਰੇ ਤੋਂ 35 ਲੈ ਲਓ, ਮੇਰੇ ਤੋਂ 30 ਲੈ ਲਓ, ਉਹ ਗੱਲ ਨਹੀਂ, ਮਾਨਤਾਨ ਵਿੱਚੋਂ ਹੋਊਗਾ।
ਅੱਛਾ ਜੀ, ਅੱਛਾ ਜੀ, ਠੀਕ ਆ। ਲੋ ਵੀ ਦੋਸਤੋ, ਮਾਣ ਤਾਣ ਜ਼ਰੂਰ ਬਾਈ ਕਹਿੰਦਾ ਹੋਊਗਾ, ਪਰ ਜਾਇਜ਼ ਹੋਊਗਾ।
ਹਾਂਜੀ
ਤੇ ਜੇ ਕਿਸੇ ਨੂੰ ਕੋਈ ਬਹੁਤਾ ਫਰਕ ਲੱਗਦਾ ਤੇ ਮੇਰਾ ਵੀਰ ਉਸ ਹਿਸਾਬ ਨਾਲ ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ। ਬਾਕੀ ਆਹ ਤਾਂ ਝੋਟੀ ਘਰ ਰੱਖੀ ਹੋਈ ਨਾ ਬਾਈ ਜੀ?
ਹਾਂਜੀ ਹਾਂਜੀ, ਘਰ ਰੱਖੀ ਹੈ ਝੋਟੀ।
ਠੀਕ ਆ। ਤੇ ਇੱਧਰ ਦੋ ਮੱਝਾਂ ਆ ਬਾਈ ਕੋਲੇ ਬਹੁਤ ਹੀ ਚੰਗੀਆਂ, ਤੇ ਬਾਈ ਤੋਂ ਇਸ ਮੱਝ ਬਾਰੇ ਵੀ ਆਪਾਂ ਡਿਟੇਲ ਲੈ ਲੈਂਦੇ ਆ। ਬਾਈ ਜੀ, ਜਿਹੜੀ ਇਹ ਮੱਝ ਆ ਇਹ ਘਰ ਦੀ ਆ ਕਿ ਮੁੱਲ ਲੈ ਕੇ ਆਏ ਸੀ ਵੀਰੇ?
ਹਾਂਜੀ ਵੀਰੇ, ਲਿਆਂਦੀ ਸੀ ਇਹ ਮੈਂ ਪਹਿਲੇ ਸੂਏ ਮੁੱਲ।
ਅੱਛਾ, ਪਹਿਲੇ ਸੂਏ ਲੈ ਕੇ ਆਂਦੀ ਸੀ।
ਹਾਂਜੀ, ਉਦੋਂ ਗੱਭਣ ਸੀ ਤੇ ਆਪਣੇ ਘਰ ਆ ਕੇ ਸੂਈ ਸੀ, ਤੇ ਇਸ ਟਾਈਮ ਤੇ ਤੀਸਰੇ ਸੂਏ ਸੂਈ ਆ, ਤੇ ਗਾਂ ਚੌਥੇ ਹਫ਼ਤੇ ਨੂੰ ਸੀਮਨ ਲੱਗ ਜਾ, ਸੀਮਨ ਆਪਣੀ ਉਹਨੂੰ ਵੀ ਲੱਗ ਗਿਆ, ਗਾਂ ਨੂੰ ਵੀ।
ਅੱਛਾ ਜੀ, ਠੀਕ ਆ ਜੀ। ਅੱਛਾ ਜੀ, ਅੱਛਾ, ਗਾਂ ਨੂੰ ਵੀ ਸੀਮਨ ਲੱਗਾ ਹੋਇਆ?
ਹਾਂ, ਸੀਮਨ ਉਹਨੂੰ ਵੀ ਲੱਗਾ ਵਾ, ਇੱਕੇ ਦਿਨ ਦੇ ਦੋਵਾਂ ਨੂੰ ਸੀਮਨ ਲੱਗੇ ਆ।
ਠੀਕ ਆ, ਠੀਕ ਆ ਜੀ। ਇਹ ਵੀ ਗੱਭਣ, ਗਾਂ ਵਾਲੇ ਸੂਏ ਨੂੰ ਵੀ ਸੀਮਨ ਲੱਗਾ ਹੋਇਆ?
ਹਾਂਜੀ, ਗਾਂ ਵਾਲੇ ਸੂਏ ਨੂੰ ਇਹ ਗੱਭਣਿਆ, ਇਹਨੂੰ ਲੱਗਾ ਹੈ ਜਿਹੜਾ ਆਪਣਾ ਬਦਨੀ ਕਲਾਂ ਵਾਲਾ ਜੈ ਸਿੰਘ ਦਾ ਬੋਲਿਆ ਨਾ ਬਲੀ ਸਾਹਣ, ਉਹਦਾ ਸੀਮਨ ਮੈਂ ਖੁਦ ਲੈ ਕੇ ਆਇਆ।
ਬਲੀ ਸਾਣ, ਬਲੀ ਸਾਣ। ਇਹ ਵੀਰੇ ਮੰਨ ਲਓ ਇਸ ਟਾਈਮ ਕਿਹੜੇ ਸੂਏ ਸੂਈ ਆ ਤੇਰੇ ਘਰੇ?
ਇਹ ਤੀਜੇ ਸੂਏ ਸੂਈ ਆ।
ਤੀਜੇ ਸੂਏ ਸੂਈ। ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਹਾਂ, ਸੂਈ ਨੂੰ ਇਹਨੂੰ ਵੀਰੇ ਅਜੇ 3 ਮਹੀਨੇ ਨਹੀਂ ਹੋਏ, ਇਹਨੂੰ 21 ਤਰੀਕ ਨੂੰ 3 ਮਹੀਨੇ ਪੂਰੇ ਹੋਣੇ ਨੇ।
3 ਮਹੀਨੇ। ਠੀਕ ਆ। ਤੇ ਅੱਜ ਜਿਹੜਾ ਟੀਕਾ ਇਹਨੂੰ ਗਾਂਹ ਅਗਲੇ ਸੂਏ ਵਾਸਤੇ ਮੰਨ ਲਓ ਲਵਾਇਆ, ਕਿੰਨੇ ਦਿਨ ਹੋ ਗਏ ਉਹਨੂੰ ਲੱਗੇ ਨੂੰ?
ਉਹਨੂੰ ਵੀਰੇ ਅੱਜ ਹੋ ਗਈ 16 ਤਰੀਕ, 16 ਦਿਨ ਹੋ ਗਏ। ਹਾਂ, 1 ਤਰੀਕ ਨੂੰ ਲੱਗਾ ਸੀ।
16 ਦਿਨ ਹੋ ਗਏ ਆ। ਤੇ ਜਿਹੜਾ ਬਾਈ ਬਿਲਕੁਲ ਇਹਦੇ ਕੰਡੇ ਚਾੜਵਾ ਦੁੱਧ ਆ ਜਿਹੜਾ ਲੀਟਰਾਂ 'ਚ ਮਿਣਤੀ ਹੋ ਸਕਦੀ, ਕਿੰਨਾ ਵਾ?
ਲੀਟਰਾਂ ਦੇ ਵਿੱਚ ਵੀਰੇ ਇਹਦੀ ਮਿਣਤੀ ਜਿਹੜਾ ਇਸ ਟਾਈਮ ਤੇ ਦੁੱਧ ਹੈਗਾ ਨਾ, ਉਹ 9 ਲੀਟਰ ਤੋਂ ਤਾਂ ਹੋਊਗਾ।
ਹਾਂਜੀ, 9 ਤੋਂ ਬਾਹਰ ਹੋਊਗਾ।
ਹਾਂ, ਆਖਣ ਨੂੰ ਤੇ ਭਾਵੇਂ ਆਪਾਂ 10 ਵੀ ਆਖੀ ਜਾਈਏ, ਪਰ 9 ਲੀਟਰ ਦੁੱਧ ਜਿੱਦਾਂ ਕੋਈ ਮਰਜ਼ੀ ਚੋ ਕੇ ਖਾ ਸਕਦਾ।
ਠੀਕ ਆ। ਤੇ ਵੀਰੇ ਚਵਾਈ ਦੀ ਬਿਲਕੁਲ ਸਾਫ਼ ਆ, ਭੂਰ ਛਿੱਟਾ ਤਾਂ ਨਹੀਂ ਕੋਈ ਪੈਂਦਾ?
ਚਵਾਈ ਦੀ ਬਿਲਕੁਲ ਓਕੇ, ਕੋਈ ਸਾਫ ਨਹੀਂ, ਬਿਲਕੁਲ ਸਾਫ ਆ।
ਠੀਕ। ਮੰਨ ਲਓ ਜੇ ਕੱਲ ਨੂੰ, ਕਿਉਂਕਿ ਸੋਸ਼ਲ ਮੀਡੀਆ ਤੇ ਜ਼ਿਆਦਾਤਰ ਪਰਿਵਾਰ ਜਿਹੜਾ ਬੀਬੀਆਂ ਚੋਂਦੀਆਂ ਵਾ, ਮੰਨ ਲਓ ਲੇਡੀਜ਼ ਦੇ ਚੋਣ ਵਾਲੀ ਹੈਗੀ ਆ ਨਾ?
ਨਹੀਂ ਨਹੀਂ ਵੀਰੇ, ਇੱਕ ਤੇ ਮੈਂ ਪਹਿਲਾਂ ਗੱਲ ਇਹੋ ਕਹੂੰਗਾ ਵੀ ਲੇਡੀਜ਼ ਦੇ ਚੋਣ ਵਾਲੀ ਵੀ ਆ, ਬੱਚਿਆਂ ਦੇ ਚੋਣ ਵਾਲੀ ਵੀ ਆ।
ਅੱਛਾ ਜੀ, ਠੀਕ ਆ,
ਜੇ ਕੋਈ ਘਰੇਲੂ ਪਰਿਵਾਰ ਨੂੰ ਜ਼ਰੂਰਤ ਆ ਤੇ ਵਪਾਰੀ ਵੀਰ ਨਾਲੋਂ ਪਹਿਲਾਂ ਕੋਈ ਘਰੇਲੂ ਪਰਿਵਾਰ ਮੇਰੇ ਨਾਲ ਸੰਪਰਕ ਕਰ ਲੇ, ਕਿਉਂਕਿ ਮੈਨੂੰ ਪਤਾ ਵਾ ਮੈਂ 3 ਸੂਏ ਦੇ ਘਰ ਪੀਤੇ ਆ, ਨਾ ਕੋਈ ਪਿੱਛੇ ਦੀ ਸ਼ਿਕਾਇਤ, ਨਾ ਲੱਤ ਚੁੱਕਣ ਦੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਜਿਹੜੀ ਇਹਦੇ ਨਾਲ ਕੱਟੀ ਆਪਣੀ, ਉਹਦਾ ਇਹ ਹੈ ਕਿ ਜਿਹੜਾ ਆਪਾਂ ਮੁੱਲ ਕਰਾਂਗੇ ਇਹਦਾ, ਕੱਟੀ ਮੈਂ ਬੜੀ ਸ਼ੌਂਕ ਨਾਲ ਪਾਲਣ ਡਿਆ ਵਾਂ, ਤੁਸੀਂ ਵੇਖਿਆ ਫੀਡ ਵਿੱਚ ਪਈ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ
ਦੋਸਤੋ, ਜਿਹੜੀਆਂ ਬਾਈ ਦੇ ਕੋਲੇ ਫੀਮੇਲ ਕਾਫ ਆ ਦੋਨੇ, ਤੇ ਉਹ ਵੀ ਬਹੁਤ ਟੌਪ ਦੀਆਂ ਵਾ, ਤੇ ਬਾਈ ਨਾਲ ਡਿਸਕਸ ਕੀਤੀ ਤੇ ਬਾਈ ਕਹਿੰਦਾ ਜੇ ਕੱਲੀ ਮੱਝ ਵੀ ਕੋਈ ਲੈਣ ਦਾ ਇੱਛੁਕ ਹੋਵੇ ਤੇ ਮੈਂ ਕੱਟੀ 10,000 ਰੁਪਈਏ ਦੀ ਵਿੱਚ ਰੱਖ ਲੂੰਗਾ। ਤੇ ਫਿਰ ਇਹ ਚਾਟ ਤੇ ਮਿਲ ਪੂ ਬਾਈ?
ਚਾੜ ਤੇ ਵੀਰੇ ਇਹ ਅਗਲੇ ਦੀ ਖੇਚਲ ਕਰਨ ਤੇ ਆ, ਮੈਂ ਇਹਦੇ ਬਾਰੇ ਨਹੀਂ ਕਹਿੰਦਾ ਕਿਉਂਕਿ ਮੈਂ ਚੋਈ ਨਹੀਂ, ਨਾ ਇਹ ਪਾਸੇ ਆਏ ਆ, ਮੈਂ ਬੱਚੇ ਤੇ ਚੋਣਾ।
ਤੁਸੀਂ ਬੱਚੇ ਤੇ ਚੋਣੇ ਇੱਥੇ? ਠੀਕ ਆ,
ਹਾਂ, ਤੇ ਜੇ ਕੋਈ ਵੀਰ ਦੇ ਜਿਹਦੀ ਆਪਾਂ ਘਰ ਜਾਂਦੀ ਆ ਏ, ਉਹ ਆਪਣਾ ਐਡਰੈਸ ਦੇ ਦੇਵੇ ਤੇ ਇਸ ਟਾਈਮ ਤੇ ਆਪਣੇ ਤੋਂ ਪੂਰੇ ਪੈਸੇ ਦੇ ਕੇ ਲੈ ਜੇ, ਜਿੱਦਣ ਛੱਡੇ ਫੀਡ ਦੇ ਪੈਸੇ ਮੈਂ ਉਹਨੂੰ ਦਊਂਗਾ ਬੰਦੇ ਨੂੰ, ਇਮਾਨਦਾਰੀ ਨਾਲ ਫੀਡ ਕੱਟੀ ਨੂੰ ਪਾਈ ਜਾਵੇ।
ਹਾਂਜੀ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਕਿਹੜੇ ਬੁੱਲ ਦੀ ਆ ਬਾਈ ਜਿਹੜੀ ਮੰਨ ਲਓ ਫੀਮੇਲ ਕਾਫ ਆ?
ਉਹ ਬੁਲਟ ਸੀਮਨ ਦੀ ਆ।
ਬੁਲਟ ਸੀਮਨ ਦੀ ਆ।
ਹਾਂਜੀ,
ਸੋ ਬੁਲਟ ਆ ਗਿਆ ਇਹ ਆਪਣਾ ਇਹ HSB ਦਾ ਚੰਗਾ ਬੁਲਟ।
HSB ਦਾ। ਹਾਂਜੀ, ਹਾਂ,
ਠੀਕ ਆ। ਅੱਛਾ, ਸੋ ਲਓ ਵੀ ਮਿੱਤਰੋ, ਬਾਈ ਨੇ ਇਹ ਵੀ ਆਫਰ ਦੇਤੀ ਆ ਵੀ ਜਿਹੜੀ ਇਹਦੀ ਮਗਰ ਕੱਟੀ ਆ, ਜੇ ਤੁਸੀਂ ਲੈ ਕੇ ਜਾਣੀ ਚਾਹੁੰਦੇ ਮਾਂ ਦੇ ਨਾਲ, ਜਦੋਂ ਇਹ ਭੱਜੂਗੀ ਦੁੱਧੋਂ ਜਾਂ ਮੰਨ ਲਓ ਡਰਾਈ ਪੀਰੀਅਡ ਹੋਊਗਾ ਨਾ ਸ਼ੁਰੂ, ਤੁਸੀਂ ਕੱਟੀ ਬਾਈ ਨੂੰ ਵਾਪਸ ਦੇ ਸਕਦੇ ਆ ਤੇ ਫੀਡ ਦਾ ਖਰਚਾ ਨਾਲ ਦੇਊਗਾ। ਤੇ ਕਿੰਨੇ ਪੈਸੇ ਦੀ ਬਾਈ ਲੈ ਰੱਖ ਸਕਦੇ ਕੱਟੀ?
10,000 ਰੁਪਈਆ ਮੈਂ ਤਾਂ ਛੋਟ ਕਰੂੰਗਾ, ਅੱਜ ਮੈਨੂੰ ਦੇ ਕੇ ਲੈ ਜਾਣ।
10,000 ਰੁਪਈਆ ਮੰਨ ਲਓ ਬਾਈ ਕਹਿੰਦਾ ਵੀ ਮੈਂ ਲੈਸ ਕਰ ਦੂੰਗਾ ਜੇ ਕੋਈ ਵਾਪਸ ਕਰਨੀ ਚਾਹਵੇ। ਜਿਹੜਾ ਚੰਗਾ ਸੀਮਨ ਹੁੰਦਾ ਚੰਗਾ ਹੁੰਦਾ। ਬਾਈ ਜੀ ਤੋੜ ਦਈਏ ਇਹਨੂੰ ਮਾੜੀ ਜੀ। ਸੋ ਤੁਸੀਂ ਦੇਖ ਸਕਦੇ ਆ ਬਿਲਕੁਲ ਬਰਾਬਰ ਦੇ ਜਿਹੜੇ ਤੁਸੀਂ ਇੱਥੋਂ ਝੋਲੀ ਦੇਖ ਸਕਦੇ, ਥਣ ਐ ਨਾ ਓਕੇ ਆ, ਤੇ ਬਾਕੀ ਦੁੱਧ ਵਾਲੀ ਆ, ਪਤਲੇ ਪਿੰਡੇ ਦੀ ਮੱਝ ਐ ਵੀ। ਤੇ ਜਿਹੜੇ ਮੇਰੇ ਵੀਰ ਨੇ ਵਧੀਆ ਆਪਣੇ ਫਾਰਮ ਤੇ ਪਸ਼ੂ ਰੱਖਣੇ ਆ ਤਾਂ ਉਹ ਇਹ ਮੱਝ ਨੂੰ ਖਰੀਦ ਕੇ ਲਿਜਾ ਸਕਦਾ ਵਾ। ਮਗਰ ਇਹਦੇ ਕੱਟੀ ਵੀ ਬਹੁਤ ਚੰਗੀ ਆ, ਨਜਾਇਜ਼ ਚੰਗੀ ਆ, ਕਿਉਂਕਿ ਬਾਈ ਦੀ ਸੇਵਾ ਚੰਗੀ ਆ। ਦੋਸਤੋ, ਜਦੋਂ ਤੁਸੀਂ ਬਾਈ ਦੇ ਘਰ ਇੱਥੇ ਆ ਕੇ ਵਿਜ਼ਿਟ ਕਰੋਗੇ ਤਾਂ ਤੁਹਾਨੂੰ ਪਤਾ ਲੱਗ ਜੂਗਾ ਕਿ ਚੰਗੇ ਆ ਪਸ਼ੂ। ਸੋ ਬਿਲਕੁਲ ਸ਼ਾਂਤ ਤੇ ਸੀਲ ਸੁਭਾਅ ਦੀ ਆ ਝੋਟੀ। ਥੋੜੀ ਜਿਹੀ ਤੋਰ ਦਿਓ ਵੱਡੇ ਵੀਰੇ ਉਧਰ ਨੂੰ।
ਇੱਕ ਮਿੰਟ ਪਾਣੀ ਪੀ ਲਈਏ।
ਸੋ ਆ ਦੇਖ ਸਕਦੇ ਹੋ ਤੁਸੀਂ ਇਹਦੀ ਗਾੜੀ ਪਿਛਾੜੀ ਜਿਹੜੀ ਥਣ ਬਿਲਕੁਲ ਬਰਾਬਰ ਦੇ ਆ। ਤੇ ਆਮ ਤੁਹਾਨੂੰ ਪਤਾ ਹੀ ਆ, ਆਪਾਂ ਵੀਡੀਓ ਕਰਨ ਘੱਟ ਹੀ ਜਾਂਦੇ ਆ, ਜਿਹੜੇ ਬੰਦਿਆਂ ਤੇ ਜਾਂਦੇ ਆ ਆਪਾਂ ਸਾਫ ਸੁਥਰਾ ਹੀ ਡੰਗਰ ਵਿਖਾ ਕੇ ਥੋੜਾ ਜਿਹਾ ਖੁਸ਼ ਹੁੰਨੇ ਆ।
ਨਹੀਂ, ਤੂੰ ਇਦਾਂ ਕਰ, ਇੱਥੇ ਉਹ ਲੱਖੇ ਦਾ ਘਰ
ਸੋ ਆ ਤੁਸੀਂ ਦੇਖ ਸਕਦੇ ਆ ਮਿੱਤਰੋ, ਬਿਲਕੁਲ ਸਿੰਗਲ ਹੱਡੀ ਦੀ ਮੱਝ ਆ।
ਤੇਰੇ ਪਿੰਡ ਆਹੋ ਉਹਦੇ ਘਰ ਲਾ ਕੇ ਤੇ ਚਾਬੀ ਉਹਦੇ ਘਰੇ ਫੜਾ ਦੀ, ਉਹਨੂੰ ਦੱਸ ਦੀ ਕਿ ਰਣਜੀਤ ਦਾ ਮੁੰਡਾ ਆਊਗਾ ਤੇ ਮੋਟਰਸਾਈਕਲ ਲੈ
ਤੇ ਹਜੇ ਮੇਰੇ ਹਿਸਾਬ ਨਾਲ ਦੋਸਤੋ ਮੈਂ ਤੁਹਾਨੂੰ ਟਾਈਮ ਦਿਖਾ ਦਾਂ, ਆਹ ਦੇਖੋ 2:39 ਹੋ ਗਏ ਤੇ ਚੁਆਈ 'ਚ ਹਜੇ ਕੋਈ 2-3 ਘੰਟੇ ਪਏ ਆ ਤੇ ਵਧੀਆ ਤਿਆਰੀ ਫੜੀ ਆ ਝੋਟੀ ਨੇ।
ਉੱਥੇ ਲਾ ਕੇ ਘਰ ਦੱਸ ਵੀ ਦੇਣਾ ਚੰਗਾ, ਮੁੰਡੇ ਆਪਣੇ ਲੈ ਜਾਣਗੇ। ਠੀਕ ਆ, ਫੇਰ
ਆ ਦੇਖੋ ਵੀਰੇ, ਸਵੇਰ ਕਿੰਨੇ ਵਜੇ ਦੀ ਚੁਆਈ ਕੀਤੀ ਇਹਦੀ?
ਸਵੇਰੇ ਵੀਰੇ 5:30 ਦੀ ਚੁਆਈ ਸਾਡੀ ਪੱਕੀ, ਸਵੇਰ ਦੀ ਵੀ 5:30 ਦੀ ਤੇ ਸ਼ਾਮ ਦੀ 5:30 ਦੀ।
5:30 ਵਜੇ ਦੀ। ਠੀਕ ਆ। ਲਓ ਵੀ 5:30 ਦੀ ਸਵੇਰੇ ਮੱਝ ਚੋਈ ਹੋਈ ਆ। ਜਿਹੜੀ ਗੱਲ ਆ ਬਿਲਕੁਲ ਇਮਾਨਦਾਰੀ ਵਾਲੀਆਂ ਗੱਲਾਂ ਬਾਈ ਨੇ ਕੀਤੀਆਂ ਤੇ ਕਹਿਣ ਨੂੰ ਕੁਝ ਵੀ ਕਿਹਾ ਜਾ ਸਕਦਾ ਹੈਗਾ, ਕਿਉਂਕਿ ਜੋ ਅੱਜ ਕੱਲ੍ਹ ਆਪਾਂ ਸੋਸ਼ਲ ਮੀਡੀਆ ਨੈਟਵਰਕ ਤੇ ਯੁੱਗ ਚੱਲਣ ਡਿਆ, ਪਰ ਬਾਈ ਨੇ ਜੋ ਅਸਲੀਅਤ ਗੱਲ ਸੀ ਉਹੀ ਦੱਸੀ ਆ।
ਆਪਣਾ ਵੀਰੇ ਹੈਗਾ ਏ ਸਕੂਲ ਦਾ ਕੰਮ, ਆਪਣੇ ਕੋਲ ਸਕੂਲ ਗੱਡੀਆਂ ਨੇ।
ਠੀਕ ਆ ਜੀ, ਠੀਕ ਆ ਜੀ,
ਅਸੀਂ ਸਵੇਰੇ ਆਪਣਾ ਮਾਲ ਡੰਗਰ ਦਾ ਕਰਕੇ ਫਿਰ ਜਾਣਾ ਹੁੰਦਾ ਤੇ ਸਵੇਰੇ ਟਾਈਮ ਨਾਲ ਚੋ ਕੇ ਚੱਲ ਜਾਂਦੇ ਆ।
ਠੀਕ ਆ ਜੀ, ਠੀਕ ਆ ਜੀ,
ਆਖੀ ਜਾਈਏ 7 ਵਜੇ ਚੋਈ ਆ, ਘਰ ਦੇ 8 ਵਜੇ ਚੋਂਦੇ ਆ।
ਠੀਕ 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 ਆ।
ਇਸ ਟਾਈਮ ਦੀ ਚੋਈ, ਸ਼ਾਮ ਨੂੰ ਟਾਈਮ ਟੂ ਟਾਈਮ ਚੋਈ ਦੀਆਂ।
ਤੇ ਬਾਈ ਜੀ ਇਹਦੀ ਜਿਹੜੀ ਕੱਟੀ ਆ ਕਿਹੜੀ, ਇੱਧਰਲੀ ਕਿ ਇੱਧਰਲੀ?
ਨਹੀਂ, ਉਹ ਇਧਰ ਵਾਲੀ
ਸੋ ਦੋਸਤੋ ਆ ਤੁਸੀਂ ਦੇਖ ਸਕਦੇ ਆ ਜਿਹੜੀ ਕੱਟੀ ਆ ਇਹਦੇ ਮੱਝ ਦੇ ਮਗਰ ਆ ਤੇ ਕੱਟੀ ਵੀ ਬਹੁਤ ਹੀ ਵਧੀਆ ਸੀਮਨ ਦੀ ਆ ਤੇ ਬਿਲਕੁਲ ਦੋ ਕਵਾਲ ਜਿਹੜੇ ਜਿੱਦਾਂ ਕਹਿ ਸਕਦੇ ਆ ਥੱਲੇ ਵਾਈਟ ਆ, ਬਾਕੀ ਕੱਟੀ ਬਿਲਕੁਲ ਜੈਡ ਬਲੈਕ ਕਰ ਗਈ ਯਾਰ, ਸਿੰਗ ਬਹੁਤ ਵਧੀਆ ਲੱਗਾ, ਤੁਸੀਂ ਦੇਖ ਸਕਦੇ ਆ।
ਮੱਝ ਵੀ ਬਿਲਕੁਲ ਜੈਡ ਬਲੈਕ ਆ।
ਬਾਕੀ ਪਲੀ ਬਹੁਤ ਜ਼ਿਆਦਾ ਨਜਾਇਜ਼ ਚੰਗੀ ਕੱਟੀ ਆ, ਦੇਖ ਸਕਦੇ ਆ। ਤੇ ਪਰਲੀ ਕੱਟੀ ਕਿਹੜੇ ਸੀਮਨ ਦੀ ਆ ਬਾਈ?
ਇਹ ਭੀਸ਼ਮਾ ਦੀ ਵੀਰੇ,
ਲੋ ਵੀ ਮਿੱਤਰੋ, ਜਿਹੜੀ ABS ਵੀਰਾਂ ਵਾਲੀ ਏ ਉਹਨਾਂ ਦੇ ਭੀਸ਼ਮਾ ਦੀ ਕੱਟੀ ਆ, ਦੇਖੋ ਬਹੁਤ ਸਿਰੇ ਦੀ ਕੱਟੀ ਆ। ਇਹ ਕੱਟੀਆਂ ਆਉਣ ਵਾਲੇ ਸਮੇਂ 'ਚ ਇਹਨਾਂ ਤੋਂ ਬਹੁਤ ਚੰਗੇ ਦੁੱਧ ਦੀ ਆਪਾਂ ਆਸ ਕਰ ਸਕਦੇ ਹਾਂ, ਕਿਉਂਕਿ ਸੀਮਨ ਬਹੁਤ ਚੰਗਾ। ਤੇ ਇਹਦੀ ਮਾਂ ਵੀ ਤੁਹਾਨੂੰ ਮੈਂ ਦਿਖਾਉਣਾ ਜਿਹਦੀ ਭੀਸ਼ਮਾ ਦੀ ਕੱਟੀ ਆ।
ਇਹਨੇ ਤਾਜੀ ਨੇ 14 ਲੀਟਰ ਦੁੱਧ ਦਿੰਦੀ ਹੈ।
ਅੱਛਾ ਜੀ, ਤਾਜੀ 14 ਲੀਟਰ ਚੋਂਦੇ ਰਹੇ ਵੱਡੇ ਵੀਰੇ।
ਹਾਂ, ਪਿਛਲੀ ਵਾਰ 14 ਤੋਂ 15 ਸੀਗਾ ਤੇ ਐਤਕੀ ਕੁਝ ਮੇਰੀ ਸੇਵਾ 'ਚ ਕਮੀ ਰਹਿ ਗਈ, ਕੁਝ ਪੱਠੇ ਘੱਟ ਸੀਗੇ ਐਤਕੀ, ਤੁਹਾਨੂੰ ਪਤਾ ਬਰਸਾਤ ਹੁੰਦੀ ਰਹੀ ਆ ਤੇ ਪੱਠੇ ਨਹੀਂ ਬਹੁਤੇ ਹੋਏ ਤੇ ਐਤਕੀ 14 ਕੁ ਤੇ ਰਹੀ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਆ। ਤੇ ਵੀਰ ਇਹਦੇ ਜਿਹੜਾ ਲੈਣ ਦੇਣ ਆ ਉਹ ਕੀ ਆ, ਆਪਾਂ ਡਿਮਾਂਡ ਕਰਦੇ ਆ?
ਲੈਣ ਦੇਣ ਡਿਮਾਂਡ ਬਿਲਕੁਲ ਜਾਇਜ਼ ਜੀ ਆਪਾਂ ਕਰਾਂਗੇ, 70,000 ਰੁਪਈਆ ਆਪਣੀ ਡਿਮਾਂਡ ਆ।
ਹਾਂਜੀ, 70,000 ਰੁਪਈਆ, ਇਹਦੇ ਵਿੱਚੋਂ ਹਲਕਾ ਫੁਲਕਾ ਮਾਨਤਾਨ ਕੀਤਾ ਜਾਊਗਾ।
ਹਾਂਜੀ ਹਾਂ, ਮਾਨ ਤਾਂ ਜ਼ਰੂਰ ਕਰਾਂਗੇ। ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਜੇ ਹੁਣ ਇਧਰਲੇ ਪਾਸੇ ਸੋਚਿਆ ਜਾਵੇ ਤੇ ਬਾਈ ਨੇ 70,000 ਕੀਤਾ ਮੁੱਲ ਤੇ ਮਾਣ ਤਾਣ ਤੁਹਾਡਾ ਇਹਦੇ ਚੋਂ ਪੂਰਾ ਹੋ ਜਾਣਾ ਹੈਗਾ ਜਿੱਥੇ ਆਊਗਾ, ਤੇ 10,000 ਰੁਪਈਆ ਕੱਟੀ ਦਾ ਕੱਟ ਕੇ ਮੇਰੇ ਹਿਸਾਬ ਨਾਲ ਇਹ 60 ਅੰਦਰ ਮੱਝ ਰਹਿ ਜਾਣੀ ਆ। ਤੇ ਇੰਨੇ ਦੇ ਵਿੱਚ ਆਉਂਦਾ ਕੁਛ ਨਹੀਂ ਸੱਜਣੋ, ਮੇਲਾ ਹੈਗਾ ਲੁੱਟਣ ਵਾਲਾ। ਅੱਗੇ ਹੁਣ ਤੁਹਾਡੀ ਮਰਜ਼ੀ ਆ, ਇੱਕ ਬੱਚਾ ਮਗਰ ਆ, ਦੂਸਰੇ ਨੂੰ ਗੱਭਣ ਹੋ ਗਈ ਆ ਤੇ ਨਾਲ ਦੁੱਧ ਦੇਈ ਜਾਣਾ ਇਹਨੇ ਕਰਮ ਵਾਲੀ ਨੇ। ਤੇ ਇਹ ਦੇਖ ਲਓ ਵੀ ਹੁਣ ਇਹ, ਹਾਂਜੀ, ਇਹਨੂੰ ਸੀਮਨ ਹੁਣ ਬੱਧਨੀ ਵਾਲੇ ਬਲੀ ਦਾ ਲੱਗਾ ਵੱਡੇ ਵੀਰੇ,
ਇਹ ਜਿਹੜੇ ਸੀਮਨ ਆ ਨਾ, ਸੀਮਨ ਬਦਨੀ ਵਾਲੇ ਬੱਲੀ ਦਾ ਸੀਮਨ ਲੱਗਾ, ਸਟਰਾ ਆਪਣੇ ਕੋਲ ਆ।
ਸਟਰਾਕ ਤੁਹਾਡੇ ਕੋਲੇ ਆ।
ਆਪਾਂ ਸਿਲੰਡਰ ਇੱਥੋਂ ਲੈ ਕੇ ਗਏ ਹਾਂ ਤੇ ਵੀਰ ਦੇ ਨਾਲ ਫੋਟੋਆਂ ਵੀ ਕੀਤੀਆਂ, ਸੀਮਨ ਪਾਉਂਦੇ ਦੀਆਂ ਉਹਦੀਆਂ ਵੀਡੀਓ ਵੀ ਬਣਾਈਆਂ, ਕਿਉਂਕਿ ਆਪਾਂ ਕੰਮ ਕਰਦੇ ਸ਼ੌਂਕ ਦੇ ਨਾਲ ਤੇ ਕੱਲ੍ਹ ਨੂੰ ਕੋਈ ਇਹ ਨਾ ਆਖੇ ਵੀ ਨਹੀਂ ਪਤਾ ਨਹੀਂ ਕਿੱਥੋਂ ਲੈ ਲਿਆ, ਡੁਪਲੀਕੇਟ ਹੋ ਸਕਦਾ ਸੀਮਨ।
ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ, ਠੀਕ ਆ ਜੀ।
ਡੁਪਲੀਕੇਟ ਸਾਰੀ ਵਾਲਾ ਆਪਾਂ ਕੰਮ ਹੀ ਕੱਢਿਆ ਆ।
ਚਲੋ ਜੀ, ਲਓ ਵੀਰੇ ਇਹਨੂੰ ਬੰਨ੍ਹ ਦਿਓ ਉੱਥੇ। ਤੇ ਮਿੱਤਰੋ ਇਹ ਸੀਗੀ ਅੱਜ ਦੀ ਵੀਡੀਓ, ਤੇ ਤੁਹਾਨੂੰ ਮੈਂ ਇੱਕ ਵਾਰੀ ਸਿਕੰਦਰ ਦੀ ਝੋਟੀ ਦਿਖਾਉਣਾ ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ। ਇਹੋ ਜੀ ਝੋਟੀ ਜੇ ਕਿਤੇ ਉਹਦੇ ਕਹਿਣੋਂ ਹਰਿਆਣੇ ਖੜੀ ਹੁੰਦੀ ਤੇ 5 ਰੁਪਈਆਂ ਦੀ ਲੋਕੀ ਚੱਕ ਕੇ ਪਿੱਛੇ ਤੁਰੇ ਫਿਰਦੇ। ਵੇਖੋ ਇਹ ਬਈ ਕਿੰਨਵੇਂ ਸੂਏ ਆਹ?
ਇਹ ਦੂਜੇ ਸੂਈ ਵੀਰੇ।
ਦੂਜੇ ਸੂਏ ਸੂਈ। ਮਾੜਾ ਜਿਹਾ ਗੇੜਾ ਇੱਧਰ ਨੂੰ ਹੱਕੀਆਂ ਨੂੰ। ਇਹਦੀ ਤਿਆਰੀ ਤੂਰੀ ਦੇਖੋ, ਇਹਦਾ ਕੱਦ ਕਾਠ ਦੇਖੋ ਵੀ ਮਿੱਤਰੋ। ਤੇ ਵਾਕਿਆ ਬਈ ਜਿਹੜੇ ਆਪਣਾ ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ ਬੋਲਿਆ, ਉਹਨਾਂ ਦੇ ਰਿਜ਼ਲਟ ਤਕੜੇ ਆ, ਬਹੁਤ ਚੰਗੇ ਰਿਜ਼ਲਟ ਆ। ਦੇਖੋ ਝੋਟੀ। ਤੇ ਇਹ ਕਿੰਨਾ ਕੁ ਦੁੱਧ ਕੀਤਾ ਬਾਈ ਇਹਨੇ ਪੀਕ ਤੇ?
ਇਹਦਾ ਪੀਕ ਤੇ ਵੀਰੇ ਪਿਛਲੇ ਸੂਏ ਜਿੰਨਾ ਵੀਰਾਂ ਤੋਂ ਲਿਆਂਦੀ ਮੈਂ, ਉਹ ਕਹਿੰਦੇ ਕਿ 13 ਤੋਂ 14 ਰਿਹਾ।
ਹਾਂਜੀ, 13 ਤੋਂ 14।
ਤੇ ਆਪਣੇ ਕੋਲ ਇਹਨੇ ਕਰਮਾਂ ਵਾਲੀ ਨੇ, ਮੈਂ ਉਹਦਾ ਵੀ ਸ਼ੁਕਰ ਕਰਦਾ ਜਿਹਨੇ ਹੀਰਾ ਸਾਨੂੰ ਦਿੱਤਾ।
ਹਾਂ, ਠੀਕ ਆ, ਠੀਕ ਆ,
ਠੀਕ ਹੈ ਜੀ। ਤੇ ਉਹਨਾਂ ਕਿਹਾ ਸੀ 13 ਤੋਂ 14 ਦਿੱਤਾ, ਆਪਣੇ ਕੋਲ ਆ ਕੇ ਨੇ 17 ਤੋਂ 18 ਲੀਟਰ ਦੁੱਧ ਕੱਢਿਆ।
ਠੀਕ ਆ। ਵਾਕਿਆ ਹੀ ਦੁੱਧ ਵਾਲੀ ਆ ਝੋਟੀ ਬਾਈ, ਕੋਈ ਸ਼ੱਕ ਨਹੀਂ, ਸਿੰਗਲ ਹੱਡੀ ਦੀ ਆ।
ਹਾਂਜੀ।
ਤੇ
ਫਿਰ ਇਹ ਵੇਖੋ, ਇਹਦੀ ਵੀ ਸਿਫਤ ਇਹ ਆ, ਬੱਚਾ ਹੀ ਇੱਕ ਦਿਨ ਨਹੀਂ ਪਾਇਆ, ਐਦਾਂ ਥੱਲੇ ਥਾਪੀ ਮਾਰ ਕੇ ਬਹਿ ਜਾਈਦਾ।
ਠੀਕ ਆ, ਠੀਕ ਆ ਜੀ। ਸੋ ਲਓ ਵੀ ਮਿੱਤਰੋ, ਇਹ ਉਹ ਪਰਿਵਾਰ ਆ ਜਿਹੜੇ ਬਿਲਕੁਲ ਸੱਚ ਤੇ ਸੱਚਾਈ ਤੇ ਚੱਲਣ ਵਾਲੇ। ਕਹਿਣ ਨੂੰ ਤੇ ਬਹੁਤ ਕੁਝ ਚੱਲਦਾ ਦੁਨੀਆਦਾਰੀ 'ਚ, ਬਿਲਕੁਲ ਗੱਲਾਂ ਉਹ ਕੀਤੀਆਂ ਜਿਹੜੀਆਂ ਹੈਗੀਆਂ ਸੀ। ਨਹੀਂ ਤੇ ਅੱਜ ਕੱਲ੍ਹ ਗਾਈਆਂ ਮਗਰ ਬੱਚੇ ਲੱਗ ਲੱਗ ਕੇ ਵਿਕਣ ਡਏ ਆ ਸੱਜਣੋ, ਮੈਂ ਜੋ ਨੈਟਵਰਕ ਤੇ ਵੇਖਦਾ ਰੋਜ਼। ਪਰ ਜਿਹੜੀ ਅਸਲੀਅਤ ਤੇ ਅਸਲੀਅਤ ਹੁੰਦੀ ਆ। ਹੁਣ ਮਿੱਤਰੋ, ਜਿਹੜੀ ਵੀ ਤੁਹਾਨੂੰ ਇਹਨਾਂ ਚੋਂ ਗਾਂ ਪਸੰਦ ਆਉਂਦੀ ਆ ਜਾਂ ਮੱਝ ਪਸੰਦ ਆਉਂਦੀ ਆ ਤਾਂ ਤੁਸੀਂ ਖਰੀਦ ਸਕਦੇ ਆ। ਤੇ ਬਾਈ ਤੋਂ ਮੋਬਾਈਲ ਨੰਬਰ ਪੁੱਛ ਲਈਏ ਆਪਾਂ, ਜਿੱਤੇ ਤੁਸੀਂ ਫੋਨ ਕਰਕੇ ਬਾਈ ਨਾਲ ਸੌਦਾ ਕਰਨਾ। ਬਾਈ ਜੀ, ਮੋਬਾਈਲ ਨੰਬਰ ਦੱਸਿਓ।
ਮੋਬਾਈਲ ਨੰਬਰ ਵੀਰੇ 94635
94635
53766।
53766, 94635 54 53766।
ਹਾਂਜੀ ਹਾਂਜੀ, 53। ਹਾਂਜੀ, WhatsApp ਇੱਥੇ ਚੱਲਦਾ।
ਇਹ ਤੇ WhatsApp ਵੀ ਇੱਥੇ ਹੀ ਚੱਲਦਾ ਬਾਈ। ਸੋ ਮਿੱਤਰੋ, ਜੇ ਤੁਹਾਨੂੰ ਕੋਈ ਐਕਸਟਰਾ ਚਵਾਈ ਦੀ ਵੀਡੀਓ ਜਾਂ ਕੁਛ ਵੀ ਚਾਹੀਦੀ ਹੋਈ ਤੇ ਇਸੇ ਤੇ ਬਾਈ ਦਾ WhatsApp ਚੱਲਦਾ ਆ। ਇਹ ਬਾਈ ਦੇ ਕੋਲੇ ਫੋਨ ਹੁੰਦਾ, ਤੁਸੀਂ ਗੱਲ ਕਰਕੇ ਇਹਨਾਂ ਵਿੱਚੋਂ ਵੈੜ ਤੇ ਉਹ ਮੱਝ ਖਰੀਦ ਸਕਦੇ ਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਕਰਿਓ ਸ਼ੇਅਰ। ਜਿਹੜਾ ਵੀਰਾਂ ਨੇ ਆਪਣੇ ਉਹ ਡਰਾ ਲੱਕੀ ਕੂਪਨ 'ਚ ਆਪਦਾ ਨਾਂ ਦਰਜ ਕਰਾਉਣਾ ਤੇ ਵੀਡੀਓ ਸ਼ੇਅਰ ਕਰਕੇ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ। ਤੇ ਮਿੱਤਰੋ, ਜੇ ਕਿਸੇ ਨੂੰ ਇਹਨਾਂ ਦੋਵਾਂ ਡੰਗਰਾਂ 'ਚੋਂ ਕੋਈ ਪਸੰਦ ਆਉਂਦਾ ਤੇ ਬਾਈ ਨਾਲ ਤੁਸੀਂ ਸੌਦਾ ਕਰ ਸਕਦੇ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।